ਪਰ ਓਏ ਕਿਆ ਮਰ ਗਿਆ?
ਹਾਂ, ਚੱਲ ਇਹ ਦੋ ਜਵਾਕ ਆ ਇਹਦੇ, ਇੱਕ
ਹੋਇਆ ਕੀ ਭੈਣੇ, ਹੋਇਆ ਕੀ ਹੈ?
ਮੇਰਾ ਕੋਈ ਨਹੀਂ ਹੈਗਾ ਜੀ।
ਕੁੜੀ ਇੱਕ ਮੁੰਡਾ। ਇਹਦੇ ਮਗਰ ਲੱਗ ਕੇ ਕਲਿਆਣੀ ਦੇ ਪਿੱਛੇ ਇਹਨੇ ਸਾਰਾ ਘਰ ਬਰਬਾਦ ਕਰ ਲਿਆ।
ਉਹ ਤੂੰ ਚੱਲ ਓਏ, ਚੱਲ ਚੱਲ ਅੱਗੇ ਚੱਲ ਤੂੰ।
ਮੇਰੀ ਮਾਂ ਹਸਪੀਟਲ ਐਡਮਿਟ ਹੈ। ਝੂਠ ਬੋਲ ਕੇ ਤੇ ਕੋਰਟ ਮੈਰਿਜ ਕਰਾਉਣ ਆਇਆ ਇਹ,
ਤੇ ਲਾਉਣਾ
ਕੋਰਟ ਮੈਰਿਜ ਕਰਾਉਣ ਆਇਆ ਸੀ?
ਆ ਕਰਾਈ ਹੋਈ ਆ, ਉਹ ਕਰਾਈ ਹੋਈ ਆ ਕੋਰਟ ਮੈਰਿਜ ਮੈਂ, ਸਾਰੇ ਪ੍ਰੂਫ ਆ ਮੇਰੇ ਕੋਲ।
ਕੋਰਟ ਮੈਰਿਜ ਕਰਾਉਣ ਆਇਆ। ਦੋ ਬੱਚੇ ਆ ਅਠਾਰਾਂ।
ਸੱਤ ਸਾਲ ਤੋਂ ਜਨਾਨੀ ਕੋਲ ਨਹੀਂ ਲੱਗੀ ਤੇ ਕੀ ਕਰਾਂ ਫਿਰ, ਰੋਟੀ ਨਾ ਖਾਵਾਂ?
ਝੂਠ ਬੋਲਦਾ,
ਤੂੰ ਜਾ ਅੱਗੇ ਓਏ, ਪਰ ਅਗਲਾ ਨੂੰ ਛੁਡਵਾ ਦੇ ਜਗ੍ਹਾ
ਮੈਡਮ, ਤੁਸੀਂ ਕੋਰਟ ਮੈਰਿਜ ਕਰਾਉਣ ਆਏ ਸੀ? ਤੁਹਾਨੂੰ ਕੁੱਟਿਆ ਕਿਉਂ ਉਹਨਾਂ ਨੇ?
ਹੋਇਆ ਕੀ ਜੀ, ਹੋਇਆ ਕੀ ਹੈ?
ਮੈਡਮ, ਹੋਇਆ ਕੀ ਹੈ?
ਤੈਨੂੰ ਬਤਾ ਦਿਆ
ਸਿਰ ਗੰਦਾ ਪਾੜਾ ਦਿੰਦੇ।
ਇਹ ਝੂਠ ਬੋਲਦਾ ਸਭ ਕੁਝ।
ਆਪੋ ਮੈਂ ਤੇਰੇ ਤੇ ਕਿਹਾ ਮੈਂ ਗਲਾ ਪਾੜ
ਇਹਨੇ ਮੇਰੀ ਮਾਂ ਮਾਰਤੀ, ਮੇਰੇ ਪਿਓ ਨੂੰ ਕੁਛ ਕਰਾ ਕੇ ਦੋਵਾਂ ਨੇ ਮਾਰਿਆ ਇਹਨਾਂ ਨੇ।
ਇਹ ਲੱਗਦਾ ਕੀ ਹੈ ਤੁਹਾਡਾ?
ਇਹ ਮੇਰਾ ਵੱਡਾ ਭਰਾ ਆ।
ਮੈਂ ਨਹੀਂ ਹੈਗਾ।
ਇਹ ਕੁੱਤਾ ਕੁੱਤਾ ਇੱਕ ਨੰਬਰ ਦਾ।
ਹੁਣ ਤੁਸੀਂ ਕੋ- ਇਹਨੂੰ ਕੋਰਟ ਚੋਂ ਫੜਿਆ ਤੁਸੀਂ?
ਘਰ ਛੋੜ ਬੈਠੋ।
ਉਰੇ ਫੜਿਆ, ਕੋਰਟ ਮੈਰਿਜ ਕਰਾਉਣ ਆਇਆ ਸੀਗਾ। ਮਾਂ ਮੇਰੀ ਹਸਪੀਟਲ ਐਡਮਿਟ ਆ,
ਕਰਾਈ ਹੋਈ ਆ ਜੀ, ਕਰਾਈ ਹੋਈ ਆ, ਪ੍ਰੂਫ ਹੈਗੇ ਮੇਰੇ ਕੋਲ। ਹਾਂ, ਕਰਾਈ ਹੋਈ ਆ, ਸਾਰੇ ਪ੍ਰੂਫ ਪਏ ਆ ਮੇਰੇ ਕੋਲ, ਸਾਰੇ ਕੁੱਲ ਟੋਟਲੀ ਪ੍ਰੂਫ ਪਏ ਆ।
ਅੱਜ ਚਾਰ ਦਿਨ ਹੋ ਗਏ। ਮੈਨੂੰ ਇੱਕ ਗੱਲ ਦੱਸੋ, ਜਿਹਦਾ ਮੁੰਡਾ ਸਤਾਰਾਂ ਸਾਲਾਂ ਦਾ ਹੋਵੇ, ਕੁੜੀ ਚੌਦਾਂ ਸਾਲਾਂ ਦੀ, ਲੈਂਟਰ ਗਿਰ ਗਿਆ ਉੱਪਰ, ਉਹਦਾ ਨਹੀਂ ਕਰਦਾ ਇਹ, ਤੇ ਇਹਦੇ ਮਗਰ ਲੱਗਿਆ ਫਿਰਦਾ ਇਹ।
ਝੂਠ ਬੋਲਦੇ ਆ ਯਾਰ। ਅਗਰ ਇਸੇ ਕਿਸੇ ਨੇ ਕੁਛ ਕਿਹਾ ਨਾ,
ਕੋਈ ਨਾ, ਅੱਜ ਲਗਾਵਾਂਗੇ।
ਹਾਂ ਛੋੜਦਾ ਮੈਂ ਫੇਰ ਕਰਾਂ।
ਯਾਰ, ਇਸੇ ਲੈ ਕੇ ਚੱਲ ਤੂੰ।
ਤੂੰ ਕਿਉਂ ਡਰ ਰਹੀ ਆ? ਪ੍ਰੂਫ ਹੈਗੇ, ਕਿਉਂ ਡਰ ਰਹੀ ਆ ਤੂੰ?
ਹਾਂ ਚੱਲ, ਤੇਰਾ ਪ੍ਰੂਫ ਹਮ ਦੇਖेंगे। ਚੱਲ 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 ਚੱਲ।
ਇਹ ਹਾਥ ਪਰ
ਕੋਰਟ ਮੈਰਿਜ ਕਰਾਉਣ ਆਏ ਸੀ, ਕੋਰਟ ਮੈਰਿਜ ਮੌਕੇ ਤੇ
ਮਾਮਾ ਯਾਰ ਤੂੰ ਕਿਉਂ ਕਰ ਰਹਾ ਫੇਰ ਵਹੀ ਮੈਂ ਕਰਾਈ ਆ, ਹੈਗੇ ਆ ਮੇਰੇ ਕੋਲ ਸਾਰੇ ਪ੍ਰੂਫ।
ਮੌਕੇ ਤੇ ਫੜਿਆ ਗਿਆ, ਕੋਰਟ ਮੈਰਿਜ ਕਰਾਉਣ ਆਇਆ ਸੀ, ਝੂਠ ਬੋਲਦਾ।
ਇਹ ਪਰ ਹਟ ਮਾਮਾ ਫੇਰ ਵਹੀ ਬਾਤ ਹਟ ਆ ਦੀ ਭੈਣ।
ਓਏ
ਮਾਮਾ, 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 ਮੇਰੀ ਬਾਤ ਸੁਣ।
ਮਾਮਾ ਮੇਰੀ ਬਾਤ ਸੁਣ ਲੈ।
ਨਹੀਂ
ਹਟ, ਮਰਨਾ ਮਰਨਾ, ਮੇਰੀ ਮੌਤ ਦਾ ਜ਼ਿੰਮੇਵਾਰ ਮੇਰਾ ਸਾਰਾ ਪਰਿਵਾਰ ਹੋਊਗਾ, ਯਾਦ ਰੱਖਿਓ।
ਰਕੇਸ਼ ਮਾਨੂ, ਇਹਦੀ ਮੌਤ ਦਾ ਜ਼ਿੰਮੇਵਾਰ ਕੋਈ ਨਹੀਂ ਹੋਏਗਾ।
ਕਿਆ ਕਿਆ ਮੇਰੀ ਮੌਤ ਦਾ, ਮੇਰੀ ਮੌਤ ਦਾ ਜ਼ਿੰਮੇਵਾਰ ਮੇਰਾ ਪਰਿਵਾਰ ਆ, ਕੋਈ ਹੋਰ ਨਹੀਂ, ਮੇਰਾ ਪਰਿਵਾਰ ਆ।
ਮੇਰੀ ਮਾਂ ਦਾਖਲ ਹੈ ਹਸਪੀਟਲ। ਇਹਨੇ ਇਹਨੇ ਸਭ ਕੁਝ ਗਲਤ ਕੀਤਾ ਹੋਇਆ, ਪੂਰਾ ਟੱਬਰ ਉਜਾੜਤਾ ਇਹਨੇ।
ਇਹਨਾਂ ਨੇ ਸ਼ੀਸ਼ੇ ਉਸ਼ੇ ਵੀ ਤੋੜ ਭੰਨ ਕੀਤੀ ਹੈ।
ਇਹਨੇ ਆਪ ਤੋੜੇ ਆ।
ਇਹਨਾਂ ਨੇ ਤੋੜਿਆ ਜੀ ਇੱਟਾਂ, ਇਹ ਇੱਟਾਂ ਇੱਟਾਂ ਮਾਰੀਆਂ ਇਹਨਾਂ ਨੇ, ਮਾਰੀਆਂ ਮੇਰੇ
ਅਸੀਂ ਗਵਾਹ ਦਿਖਾ ਦਿੰਨੇ ਆ, ਅਸੀਂ ਗਵਾਹ ਦਿਖਾ ਦਿੰਨੇ ਆ, ਉੱਥੇ ਖੜੇ ਆ ਬੰਦੇ ਜਿਨ੍ਹਾਂ ਨੇ ਇਹਨੂੰ ਹਟਾਇਆ ਵਾ।
ਇੱਟ।
ਪ੍ਰਾਪਰਟੀ ਦਾ ਨੁਕਸਾਨ ਵੀ ਕੀਤਾ
ਅੰਦਰ ਅੰਦਰ ਕਰੋ ਜੀ ਮੈਨੂੰ, ਮੈਂ ਕਹਿੰਦਾ ਮਾਰ ਦੋ, ਨਹੀਂ ਮੈਂ ਆਪਣੇ ਆਪ ਮਰੂੰਗਾ।
ਇਹਨੇ ਕੀਤਾ, ਰਕੇਸ਼ ਕੁਮਾਰ ਆ।
ਮੈਂ ਮੀਡੀਆ ਸਾਹਮਣੇ ਖੜਾ, ਮੇਰੀ ਮੌਤ ਦਾ ਜ਼ਿੰਮੇਵਾਰ ਨਾ ਮੇਰਾ ਪਰਿਵਾਰ ਹੋਊਗਾ ਸਾਰਾ।
ਤੁਸੀਂ ਮੈਰਿਜ ਕਰਾਉਣ ਇਹ ਸ਼ਾਦੀशुदा ਕੁਆਰੀ?
ਮੈਂ ਕੀਤੀ ਹੋਈ ਆ।
ਇਹਨੇ ਇਹਨੇ ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ, ਇਹਨੂੰ ਵੀ ਸ਼ਰਮ ਦੀ ਘਾਟ ਆ।
ਉਹ ਤੂੰ ਕਿਉਂ ਡਰ ਰਹੀ ਆ?
ਘਰ ਉਜਾੜਤਾ ਇਹਨੇ।
ਚੱਲ ਚੱਲ,
ਦੋ ਜਵਾਕਾਂ ਦੇ ਪਿਓ ਨਾਲ ਭੱਜੀ ਫਿਰਦੀ ਆ ਇਹ।
ਹਾਂ ਕਰਾ
ਕਰਾ ਲਈ ਮੈਡਮ ਤੁਸੀਂ ਮੈਰਿਜ?
ਹਾਂ ਹਾਂ,
ਲਈ ਹੋਈ ਆ, ਚੰਡੀਗੜ੍ਹ ਕਰਾ ਕੇ ਆਏ ਆ।
ਕਰਾ ਲਈ ਮੈਰਿਜ?
ਹਾਂਜੀ ਹਾਂਜੀ,
ਹਾਂ,
ਤੇ ਪਹਿਲਾਂ ਵਿਆਹ ਹੋਇਆ ਤੁਹਾਡਾ?
ਹੋ ਗਈ ਹੋਈ ਹੈ ਸਾਡੀ। ਹਾਂਜੀ।
ਅੱਗੇ ਅੱਗੇ ਡਰਾਵਾ ਦਿੰਦਾ, ਭੈਣ ਦੇ
ਪਹਿਲਾਂ ਘਰ ਵਾਲਾ ਕਿੱਥੇ ਗਿਆ
ਦੱਸ ਕਿੱਥੇ ਗਿਆ?
ਵਿਆਹ 'ਚ ਰੌਲਾ ਕਰੂੰਗਾ,
ਮਰ ਗਿਆ ਸੀਗਾ
ਕਿਆ ਚੀਜ਼?
ਜਨਾਨੀਆਂ ਤੋਂ ਰੌਲਾ ਮੈਂ।
ਹਾਂਜੀ।
ਹੈ?
ਉਹ, ਮਰ ਗਿਆ ਸੀਗਾ ਤਾਂ ਮੇਰੇ ਮੇਰੀ ਗੱਲ ਕਰਦੀ ਨੇ ਸੱਤ ਸਾਲ ਮੈਨੂੰ ਨਹੀਂ ਬੁਲਾਇਆ ਨਾ
ਹਾਂਜੀ।
ਤੁਸੀਂ ਤਲਾਕ ਲੈ ਲਿਆ ਘਰ ਵਾਲੀ ਤੋਂ ਪਹਿਲਾਂ?
ਰੋਟ। ਮੈਂ ਨਹੀਂ ਲੈਂਦਾ ਜੀ, ਬਾਹਰ ਚਲੀ ਗਈ ਆ ਜੀ, ਬਾਹਰ ਬਾਹਰ ਗਈ ਆ ਉਹ,
ਬਿਨਾਂ ਦੱਸੇ ਵਿਆਹ ਕਰਾਇਆ ਜੀ ਦੂਜਾ।
ਨਹੀਂ, ਤੁਹਾਡਾ ਤਲਾਕ ਹੋ ਗਿਆ?
ਉਹ ਬਾਹਰ ਗਈ ਆ, ਬਾਹਰ ਚਲੀ ਗਈ, ਛੱਡ ਗਈ।
ਨਹੀਂ ਹੋਇਆ।
ਮੈਂ ਨਹੀਂ ਉਹਨੂੰ ਮੰਨਦਾ, ਮੇਰੀ ਹੈਗੀ ਆ, ਮੇਰਾ ਕੋਈ ਪਰਿਵਾਰ ਨਹੀਂ ਹੈਗਾ।
ਬੋਲਦਾ, ਝੂਠ ਬੋਲਦਾ, ਝੂਠ ਬੋਲਦਾ ਸਭ ਕੁਝ।
ਕਾਕੇ ਹੱਥ ਛੋੜਦਾ ਮੈਂ, ਕਹੀਂ ਨਹੀਂ ਜਾ, ਕਹੀਂ ਨਹੀਂ ਜਾਊਂਗਾ, ਛੋੜਦਾ
ਮੈਂ
ਦੇਖ ਲੈ ये खड़ा ना, यही है ना।
ਜੋ ਗਿਆ ਫਿਰ ਤੇ ਕਹਿ ਦਿਆ ਛੋੜਦਾ, ਮਾਰੇ ਨਾ ਇੰਨਾ ਮੇਰਾ ਮਾਰੇ, ਯਾਦ ਰੱਖੀਏ, ਥੱਪੜ ਮਾਰੇ ਇੰਨਾ ਥੱਪੜ
ਕਿੰਨਾ ਮਾਰੇ ਮੰਨਾ ਨਹੀਂ ਮਾਰੇ।
ਫਿਰਦਾ ਵਾ।
ਇੱਕ ਮਿੰਟ, ਇਹਦਾ ਸੱਟਾਂ ਜਿਹੜੀਆਂ ਲੱਗੀਆਂ ਉਹ ਕਿੰਨੇ ਮਾਰੀਆਂ?
ਇਹਨੇ ਆਪ ਇੱਟ ਮਾਰੀ ਆ ਚੱਕ ਕੇ, ਉੱਥੇ ਖੜੇ ਆ ਗਵਾਹ ਬੱਚੇ, ਦੱਸ ਦਿੰਨੀ ਆ ਤੁਹਾਨੂੰ। ਚਲੋ, ਮੈਂ ਇਹਦੀ ਵੱਡੀ ਭੈਣ ਆ।
ਤੇਰੇ ਈਟ ਮੰਨਾ ਮਾਰੀ, ਸਿਰ ਮੰਨਾ ਪਾੜਾ।
ਉਹ ਥੱਪੜ ਕਿੰਨੇ ਮਾਰੇ?
ਮੈਂ ਮਾਰਿਆ ਇਹਦੇ ਥੱਪੜ।
ਇੱਕ ਖਿੱਚ ਕੇ ਚਲੋ ਹਟਦਾ ਨਹੀਂ
इसका भी मन्ना जड़ा इन्ने
ਤੂੰ ਕਿੱਕਰ ਮਾਰਾ, ਕਿੱਕਰ ਮਾਰੇਗਾ ਭੈਣ
ਸੀ। ਓਏ ਮੰਨਾ
मैं मारूंगा सर,
ਕੇ ਯਾਰ,
ਮਾਰਾ ਇਸਕਾ।
मैं मारूंगा।
ਓਏ ਤੂੰ ਬਹਿਣ ਤੂੰ ਬਹਿਣ ਕੀ ਗਾਲੀ ਕਿੱਕਰ ਕਰ ਰਹਾ ਹਾਂ?
ਮਾਰ ਕੇ ਦਿਖਾ, ਦਿਖਾ ਮਾਰ ਕੇ ਭੈਣ ਚੋਦੋ। ਮੈਂ ਕੱਲਾ ਜ਼ਰੂਰ ਹੂੰ ਪਰ ਵੀ ਨਾ ਮਰਨ ਮਰਨ
ਚੱਲ ਵਿੱਚ ਤੰਨਾ आग लगाई इस घर में सारी,
मामा, मैं जब तेरे तक कह दिया ना,
हाथ छोड़ दे।
तुझे शर्म नहीं आई?
जब तेरे तक कह दिया ना।
ए हाथ परा कर ले, चलो तू ए,
के कर ले पर तू बड़ा इसका माती बन रहा नानू। जा पुलिस ने पैसे देने मंजूर, जा पुलिस वालों को मेरे को नू ऐदा नहीं सही ਇੱਥੇ ਦੀ
तू चल मैं आ।
ओ भाई यार,
ਦੀ ਲੰਗੀ ਜਾ ਰਹੀ ਹੈ।
हाथ करेगा पर नहीं करेगा, मैं जब कह देना हाथ छोड़, मेरा हाथ छोड़ रही कि नहीं छोड़ रही?
हेलो मामा, ओए हेलो मामा,
यो जनता ਐਵੇਂ ਇਹਨਾਂ ਨੇ ਮਾਰੀਆਂ ਇੱਟਾਂ ਤੇ
ਅਮਿਤ ਕੋ ਬੁਲਾ ਕੇ ਜਾ ਰਹੀ ਹਾਂ ਮੈਂ।
आ जाना।
ਐਨੇ ਐਂਦੇ ਮਾਰ ਰਹੇ ਸੀ, ਇਹਦੇ ਕਿਉਂ ਮਾਰਨ ਦਾ ਲੇਡੀਜ਼ ਦੇ?
ਅਸੀਂ ਉਰੇ ਕੈਂਪ 'ਚ ਰਹਿੰਦੇ ਆ,
ਗਲਤ ਗੱਲ ਆ ਲੇਡੀ।
ਤੁਹਾਡੇ ਰੋਪ ਲਾ ਰਹੇ ਨੇ ਵੀ ਤੁਸੀਂ ਮਾਰਿਆ ਨਹੀਂ।
ਇੰਨੀ ਦੇਰ ਦੀ ਬਾਜਾਂ ਮਾਰ।
ਮੈਂ ਨਹੀਂ ਕੁਛ ਮਾਰਿਆ, ਸਾਰੇ ਗਵਾਹ ਖੜੇ ਆ।
ਕਿਹੜਾ ਰੋਬ ਲਾਇਆ?
ਇਹ ਲਾ ਰਿਹਾ ਬੰਦਾ। ਵੀਡੀਓ ਬਣਾਉਣ ਲੱਗੇ ਹੋਏ ਹੋ ਸਾਡੇ ਘਰ ਦਾ।
ਤੁਸੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇੱਕ ਮਿੰਟ, ਉਹ ਚਲੋ ਇੱਕ ਮਿੰਟ ਭਾਜੀ, ਇੱਕ
ਗਾਲ ਕਿਵੇਂ ਕੱਢੀ ਮੀਡੀਆ ਨੂੰ?
ਓਏ ਗਾਲ ਕੋ ਓਏ ਹੋ ਗਿਆ
ਹੈਲੋ ਹੈਲੋ,
ਨਹੀਂ ਦੀਦੀ, ਇੱਕ ਮਿੰਟ ਦੀਦੀ, ਦੀਦੀ ਵੀਰੇ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਕਿਸੇ ਦੀ, ਕਿਸੇ ਦੀ ਨਹੀਂ ਸੁਣਦੇ ਤੁਸੀਂ ਤਾਂ।
ਓਏ ਚੱਕੇ ਹੱਥ ਮੈਂ, ਓਏ ਮੈਂ ਚੱਕਿਆ ਵਾ ਮੇਰੇ ਮਾਰ ਹੱਥ ਜੋੜ ਲੈਣਾ।
ਇੱਕ ਮਿੰਟ, ਮੀਡੀਆ ਕੀ ਹੁੰਦਾ? ਆਵਾਜ਼ ਹੁੰਦੀ ਹੈ ਨਾ ਸਾਰਿਆਂ ਦੀ, ਹੁੰਦੀ ਹੈ ਨਾ ਆਵਾਜ਼।
ਉਹਨੇ ਭੱਜ ਜਾਣਾ।
ਤੁਸੀਂ ਦੇਖ ਤਾਂ
ਹਾਲਤ ਪਾਉਣ ਦੀ ਗਲਤੀ ਨਾ ਕਰੀ ਕਿਤੇ।
ਦੇਖੋ ਜੀ, ਸ਼ਰੇਆਮ ਲੜਾਈ ਹੋ ਰਹੀ ਹੈ ਕੋਰਟ ਦੇ ਵਿੱਚ।
ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਬਾਈਕ ਲੈ ਕੇ ਡੀਸੀ ਵੀ ਏਦਾਂ ਦਾ ਹੀ ਆ ਜਿਹੜਾ ਸੁਣਦਾ ਨਹੀਂ ਪਿਆ।
ਦੇਖ ਸਕਦੇ ਹੋ ਕਿ ਇੱਕ ਜਿਹੜੀ ਲੜਾਈ ਉਰੇ ਹੋ ਰਹੀ ਹੈ, ਇੱਕ ਪਰਿਵਾਰ ਦੇ ਵਿੱਚ ਦੋ ਮਿੰਟਾਂ ਘਰੇਲੂ ਮਸਲੇ ਨੂੰ ਲੈ ਕੇ ਉਰੇ ਲੜਾਈ ਹੋ ਰਹੀ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ
ਪੁਲਿਸ ਨੂੰ ਆਵਾਜ਼ਾਂ ਮਾਰ ਰਿਹਾ, ਪੁਲਿਸ ਨਹੀਂ ਸੁਣਦੀ ਪਈ। ਆ ਬਸ ਸਵਾਦ ਲਈ ਵੀਡੀਓ ਬਣਦੀ ਆ, ਸਵਾਦ ਲਈ ਬਣਦੀ ਆ, ਕੋਈ ਇਨਸਾਫ ਨਹੀਂ ਕਰਦਾ।
ਸਰ माता इतना आया था ना।
ਪੰਜਾਬ ਸਰਕਾਰ ਤਾਂ ਜਮਾ ਲਾਹਨਤ ਵਾਲੀ ਗੱਲ ਹੈ।
ਹੁਣ ਤੁਸੀਂ ਵਾਪਸ ਲੈ ਚੱਲੇ ਭਰਾ ਨੂੰ?
ਵਾਪਸ ਲੈ ਕੇ ਚੱਲਿਆ ਇਹਨੂੰ ਤਾਂ ਪਤਾ ਨਹੀਂ ਮੈਂ ਕੀ ਕਰੂੰਗੀ ਹੁਣ। ਕਰਾਨੀ ਆ courat marrige ਪੰਜਾਬ ਸਰਕਾਰ ਦੀ ਵੀ ਨਾਲ। ਕਹਿੰਦੇ ਯਹੀ ਖੜੀ ਹੋ, ਕਹੀਂ ਨਹੀਂ ਜਾਣਾ, यही खड़े हो, आज फैसला यही होएगा, क्या हम करेंगे? हाँ, यही होगा सारा फैसला।
ਉਹ ਤੂੰ ਤਾਂ ਚਲਾ ਯਾਰ।
हाँ, ਤੂੰ ਕਿਉਂ ਡਰ ਰਹੀ ਹੈ? ਤੇਰੇ ਨਾਲ ਤਾਂ ਇੰਨਾ ਹਾਂ, ਇੱਧਰ ਆ ਜਾਓ, ਤਮਾਸ਼ਾ ਦੇਖਣ ਲਈ ਇੱਧਰ ਆ ਜਾਓ, ਇੱਧਰ ਆ ਕੇ ਤਮਾਸ਼ਾ ਦੇਖੋ ਸਾਰੇ।
ਦੇਖੋ ਤਮਾਸ਼ਾ ਦੇਖੋ, ਬਣਾਓ ਵੀਡੀਓ, ਬਣਾਓ ਬਣਾਓ ਫਟਾਫਟ ਸਾਰੇ ਤਮਾਸ਼ਾ ਦੇਖੋ।
ਘਰਾਂ ਦਾ ਤਮਾਸ਼ਾ ਤਾਂ ਸਾਰੀ ਮੀਡੀਆ ਦੇਖ ਸਕਦੀ ਆ, ਪਰ ਇਨਸਾਫ ਦੀ ਗੱਲ ਨਾ ਪੁਲਿਸ ਕਰੇ ਨਾ ਮੀਡੀਆ ਕਰੇ।
ਮਾਮਾ, ਕੋਈ ਗਲਤ ਨਹੀਂ ਹੈ। ਨਹੀਂ, ਕੋਈ ਗਲਤ ਨਹੀਂ ਹੈ,
ਕਦੋਂ ਆਈ ਆ ਪੁਲਿਸ?
ਪੁਲਿਸ
ਕੋਈ ਗਲਤ ਨਹੀਂ ਹੈ।
ਪੁਲਿਸ ਦੀ ਤਾਂ ਏਦਾਂ ਹੀ ਆ
ਨੂੰ ਮੈਂ ਗਈ ਸੀ ਕਰਨ, ਪੁਲਿਸ ਨੂੰ ਰਿਪੋਰਟ ਕਰੀ
ਤੁਸੀਂ ਪੁਲਿਸ ਨੂੰ
ਖੜੀ ਆ ਸਾਰੀ
ਆ, ਪੁਲਿਸ ਨੇ ਰਿਪੋਰਟ ਨਹੀਂ
ਬੁਲਾਓ ਨਾ।
ਪੁਲਿਸ।
ਲਿਖੀ, ਰਿਪੋਰਟ ਨਹੀਂ।
ਜਦੋਂ ਇੱਟਾਂ ਮਾਰ ਰਿਹਾ ਸੀ, ਸ਼ੀਸ਼ੇ ਤੋੜ ਰਿਹਾ ਸੀ, ਉਦੋਂ ਵੀ ਪੁਲਿਸ ਸਾਹਮਣੇ ਖੜੀ ਸੀ। ਮੀਡੀਆ ਨੂੰ ਇੱਕ ਵਾਰ ਮੇਰੇ ਭਤੀਜੇ ਨੇ ਕੁਝ ਕਹਿਤਾ, ਸਾਰੇ ਚੜ ਕੇ ਜਵਾਕ ਨੂੰ ਕੁੱਟਣ ਲਈ। ਉਹ ਨਹੀਂ ਕਿਸੇ ਨੇ ਕਿਹਾ ਤੂੰ ਕੀ ਗੰਦ ਪਾ ਰਿਹਾ।
ਹਾਂ, ਸਤਾਰਾਂ ਸਾਲ ਦਾ ਮੇਰਾ ਮੁੰਡਾ, ਸਤਾਰਾਂ ਸਾਲ ਦਾ ਮੇਰਾ
ਮੁੰਡਾ ਮੇਰਾ ਜਵਾਕ ਨੂੰ ਪੁਲਿਸ ਇਸ ਕਰਕੇ ਨਹੀਂ ਆ ਰਹੀ, ਲੱਗਦਾ ਪੈਸੇ ਪੂਸੇ ਦੇਤੇ ਹੋਣੇ।
ਮੈਡਮ, ਮੀਡੀਆ ਨੂੰ ਗਾਲਾਂ ਕੱਢੀਆਂ ਗਈਆਂ ਨੇ, ਮੀਡੀਆ ਨੂੰ ਗਾਲਾਂ ਕੱਢੀਆਂ ਗਈਆਂ ਆ, ਤਾਂ ਮੀਡੀਆ ਉੱਪਰ ਚੜੀ ਹੈ।
ਇੱਕ ਗਾਲ ਬੋਲਿਆ, ਇੱਕ ਗਾਲ ਬੋਲਿਆ, ਬਸ ਰਹਿਣ ਦੋ।
ਮੀਡੀਆ ਨੂੰ ਗਾਲਾਂ ਕਿਉਂ ਕੱਢੀਆਂ ਗਈਆਂ?
ਮੈਨੂੰ ਪਤਾ, ਮੈਨੂੰ ਪਤਾ ਮੇਰੇ ਘਰ ਤੇ ਕੀ ਆ।
ਸਾਡੇ ਕੋਲ ਵੀਡੀਓ ਆ, ਸਾਡੇ ਕੋਲ ਵੀਡੀਓ ਆ।
ਮੇਰਾ ਪਿਓ ਮਰ ਗਿਆ, ਉਸ ਤੋਂ ਇੱਕ ਮਹੀਨਾ ਬਾਅਦ ਮੇਰਾ ਭਰਾ ਮਰ ਗਿਆ।
ਮੰਨਦੇ ਆ। ਇੱਕ ਮਿੰਟ,
ਗਾਲਾਂ ਕੱਢ ਰਹੀਆਂ ਸਹੀ ਹੈ ਤੇ ਕਿੱਥੇ ਤੱਕ ਸਹੀ ਹੈ, ਤੁਸੀਂ ਦੱਸੋ?
ਕਿਤੋਂ ਤੱਕ ਸਹੀ ਹੈ? ਤੇ ਜਿਹੜਾ ਸਾਡੇ ਉੱਤੇ ਬਲੇਮ ਲੱਗ ਰਿਹਾ, ਨਹੀਂ ਸ਼ੀਸ਼ੇ ਅਸੀਂ ਤੋੜੇ ਆ,
ਨਹੀਂ ਜਿਹੜੇ ਸਾਨੂੰ ਕਰਦੇ ਪਏ ਨੇ ਉਹ ਗੱਲ ਕਿੱਥੇ ਆ?
ਤੁਸੀਂ ਗਾਲਾਂ ਸਾਨੂੰ ਹੀ ਕੱਢੋਗੇ ਮਾਵਾਂ ਭੈਣਾਂ ਦੀਆਂ?
ਸ਼ੀਸ਼ੇ ਅਸੀਂ ਤੋੜੇ ਆ। ਉਹ ਸਾਨੂੰ ਮਾਂ ਭੈਣ ਕਹਿ ਰਿਹਾ, ਮੈਂ ਉਹਨੂੰ ਕੁੱਟ ਰਹੀ ਆ। ਇੱਕ ਬੰਦਾ ਬੋਲੋ, ਇੱਕ ਬੰਦਾ, ਇੱਕ ਬੰਦਾ, ਇੱਕ ਇੱਕ ਕਰਕੇ ਬੋਲੇਗਾ।
ਤੁਹਾਡੇ ਨਾਲ ਪਿਆ ਬੰਦਾ ਹੈ, ਮੰਨਦਾ ਪਿਆ ਵਾ। ਇੱਕ ਬੰਦਾ ਸਾਰੇ ਮੰਨਦਾ ਪਿਆ ਵਾ ਗਾਲਾਂ ਕੱਢੀਆਂ ਨੇ।
ਤੂੰ ਚੁੱਪ ਕਰ। ਇੱਕ ਇੱਕ ਕਰਕੇ ਬੋਲੋ, ਜਿਹਨੇ ਸਵਾਲ ਪੁੱਛਣੇ ਆ ਪੁੱਛੋ।
ਤੁਹਾਡੇ ਨਾਲ ਜਿਹੜਾ ਬ-
ਨਹੀਂ, ਕਿਹੜੀ ਗਾਲਾਂ ਕੱਢੀਆਂ ਜੀ?
ਖੜ ਜਾਓ।
ਤੁਹਾਡੇ ਨਾਲ ਜਿਹੜਾ ਬੰਦਾ ਹੈ ਨਾ, ਉਹਨੇ ਮੰਨਿਆ ਹੈ ਅਸੀਂ ਗਾਲਾਂ ਕੱਢੀਆਂ, ਮੈਂ ਸੌਰੀ ਫੀਲ ਕਰਦਾ।
ਹਾਂ,
ਕਿੱਥੇ ਮੁੰਡਾ? ਬੁਲਾ ਲਓ, ਬੁਲਾਓ ਉਹਨੂੰ ਜਿਹੜਾ ਨਾਲ ਸੀ।
ਸੋਰੀ ਫੀਲ ਕਰਦਾ ਇਹ। ਉਹ ਮੇਰਾ ਭਤੀਜਾ, ਉਹਨੇ ਪਤਾ ਕਿਉਂ ਗਾਲ ਕੱਢੀ ਆ?
ਕਿਹਦਾ ਕਰਾਉਗੀ ਰਿਪੋਰਟ? ਰਿਪੋਰਟ ਕਰਾ ਕਿਉਂ ਰਿਪੋਰਟ ਦੱਸ ਕਿਵੇਂ ਕਰਾਏਗੀ?
ਇਹਨਾਂ ਨੇ ਪਤਾ ਕੀ ਕਿਹਾ? ਇਹਨਾਂ ਨੇ ਸ਼ੀਸ਼ੇ ਤੋੜੇ ਆ, ਮੇਰੇ ਪੈਰ ਤੇ ਸੱਟ ਲੱਗੀ ਆ, ਮੇਰਾ ਫੋਨ ਟੁੱਟ ਗਿਆ।
ਜਦ ਤੱਕ ਕਹਿੰਦਾ ਸੀ ਰੰਗੇ ਹੱਥ ਫੜ ਕੇ ਦਿਖਾ, ਹੁਣ ਤਾਂ ਹੁਣ ਤਾਂ ਰੰਗੇ ਹੱਥ ਫੜ ਲਈ, ਹੁਣ ਤਾਂ ਰੰਗੇ ਹੱਥ ਫੜ ਲਿਆ, ਹੁਣ ਬੋਲ।
ਤੇ ਜਦੋਂ ਸਾਡੇ ਤੇ ਤੁਸੀਂ ਬਲੇਮ ਪਾਓਗੇ, ਗਲਤੀ ਇਹਦੀ ਤੇ ਇੱਕ ਲੈਣੀ ਦੀ, ਤੇ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ। ਬੰਦੇ ਨੂੰ ਇੰਨੀ ਸ਼ਰਮ ਨਾ ਆਵੇ ਤੇ ਮੇਰੀ
ਓਕੇ,
ਕੁੱਟਮਾਰ ਜਿਹੜੀ ਹੈ ਕੀਤੀ ਜਾ ਰਹੀ ਹੈ।
ਭੈਣ ਨੇ ਤੇ ਉਹਦੇ ਮੁੰਡੇ ਨੇ ਸ਼ਰੇਆਮ ਫੜ ਲਿਆ। ਉਹ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦਾ। ਪਿਓ ਮਰੇ ਨੂੰ ਕਿੰਨਾ ਕੁ ਟਾਈਮ ਹੋਇਆ ਸੀ?
ਮੌਕੇ ਮੌਕੇ ਦੀਆਂ ਤਸਵੀਰਾਂ ਔਰ ਲੜਕੇ ਦੀ ਭੈਣ ਵੀ ਮੌਕੇ ਤੇ ਮੌ-
ਮਹੀਨਾ। ਛੋਟਾ ਭਰਾ ਮਰ ਗਿਆ ਮੇਰਾ, ਹੁਣ ਮੇਰੀ ਮਾਂ ਹਸਪੀਟਲ ਪਈ ਆ। ਇੱਥੇ ਸਰਾਭਾ ਨਗਰ ਜਾ ਕੇ ਪਤਾ ਕਰ ਲਓ, ਵੇਦੋ ਨਾ ਆਇਆ। ਕੱਲ ਰਾਤ ਗਿਆ ਦੇਖਣ ਲਈ ਇਹ ਕੁੱਤਾ, ਮੁੜ ਕੇ ਗਿਆ ਨਹੀਂ ਉੱਥੇ ਦੇਖਣ ਲਈ। ਉਹ ਰੋਂਦੀ ਆ, ਮਰਦੀ ਆ, ਹਾਏ ਮੇਰੇ ਦੋ ਚਲੇ ਗਏ, ਇੱਕ ਰਹਿ ਗਿਆ।
ਭੈਣੇ, ਕਿੰਨੇ ਸਮੇਂ ਤੋਂ ਘਰ ਨਹੀਂ ਰਹਿ ਰਿਹਾ ਇਹ?
ਮਰਨਾ ਜੀ, ਮੈਂ ਮਰਨਾ ਵਾ।
ਇਹ ਮੇਰੇ ਡੈਡੀ ਨੂੰ, ਮੇਰਾ ਡੈਡੀ ਮਾਰਚ ਚ ਮਰਿਆ ਸੀ ਦੋ ਹਜ਼ਾਰ ਵੀਹ ਤੇ ਵੀਹ ਤਰੀਕ ਸੀ ਜਦੋਂ ਮੇਰੇ ਡੈਡੀ ਐਕਸਪਾਇਰ ਹੋਏ। ਇਹ ਹਫਤਾ ਘਰ ਦਿਖਿਆ, ਉਸ ਤੋਂ ਬਾਅਦ ਇਹ ਘਰ ਨਹੀਂ ਨਜ਼ਰ ਆਇਆ।
ਭੈਣੇ, ਕਿੰਨੀ ਦੇਰ ਤੋਂ ਸੰਬੰਧ ਚੱਲ ਰਹੇ ਸੀ ਇਹਨਾਂ ਦੇ ਦੋਨਾਂ ਦੇ?
ਵੀਰੇ, ਸਾਨੂੰ ਤਾਂ ਹੁਣੇ ਪਤਾ ਲੱਗਿਆ, ਆਪਾਂ ਰੰਗੇ ਹੱਥ ਫੜ ਲਏ। ਤੇ ਮੇਰੀ ਭਾਬੀ ਨੇ ਤਲਾਕ ਨਹੀਂ ਦਿੱਤਾ। ਮੇਰੀ ਇੱਥੋਂ ਕਚਹਿਰੀਆਂ ਦਾ ਫੜੇ ਆ। ਥੋੜਾ ਪਿੱਛੇ ਕਰ ਲਓ, ਪਿੱਛੇ ਕਰ ਲਓ।
ਇੱਥੇ ਕੀ ਕਰਨ ਆਏ ਸੀ? ਕਚਹਿਰੀ ਕੀ ਕਰਦੇ ਪਏ ਸੀ?
ਕਚਹਿਰੀ ਮੈਨੂੰ ਨਹੀਂ ਪਤਾ, courat marrige ਕਹਿ ਰਿਹਾ, ਮੈਂ ਤਾਂ ਹੁਣ ਨਹੀਂ ਦਿੰਦੀ।
ਮੈਂ ਤਾਂ ਕਰਾਈ ਹੋਈ ਆ ਜੀ ਕੋਰਟ ਮੈਰਿਜ ਦੇ ਸਾਰੇ ਕਾਗਜ਼ ਪਏ ਆ ਮੇਰੇ ਕੋਲ।
ਝੂਠ ਬੋਲਦਾ ਜੀ
ਕਦੋਂ ਕਰਾਈ ਹੈ ਮੈਰਿਜ?
ਐ ਜਦ ਮੇਰੀ ਘਰ, ਤੁਸੀਂ ਦੱਸੋ, ਸੱਤ ਸਾਲ ਤੋਂ ਉਹਨੂੰ ਰੋਟੀ ਨਾ ਮਿਲੀ ਹੋਵੇ, ਉਹ ਇਨਸਾਨ ਸੱਤ ਸਾਲ ਤੋਂ ਜਿਹੜੀ ਜਨਾਨੀ ਬੁਲਾਵੇ ਨਾ, ਕੋਲ ਨਾ ਬੈਠੀ ਹੋਵੇ, ਜਨਾਨੀ ਦਾ ਕੀ ਆ?
ਇਹ ਰੇਖਾ
ਉਹ ਜਨਾਨੀ ਨੂੰ ਮੈਂ ਨਹੀਂ ਮੰਨਦਾ,
ਤੇ ਤਲਾਕ ਲਿੱਤਾ ਤੁਸੀਂ?
ਉਹ ਬਾਤ ਚਲੀ ਗਈ,
ਤਲਾਕ ਲਿੱਤਾ ਸੀ?
ਮੈਂ ਨਹੀਂ ਲੈਂਦਾ ਤਲਾਕ। ਜਦੋਂ ਚਲੀ ਗਈ ਬਾਹਰ,
ਮੁਝੇ ਕੀ ਪਤਾ।
ਨਹੀਂ, ਕਾਨੂੰਨ 'ਚ ਥੋੜੀ ਲਿਖਿਆ ਜੇਕਰ ਤਲਾਕ ਨਾ ਹੋਵੇ ਤਾਂ ਦੂਸਰਾ ਵਿਆਹ।
ਉਹ ਘਰ ਚਲਾ ਗਿਆ ਲੈ ਕੇ।
ਜਦੋਂ ਬਾਹਰ ਚਲੀ ਗਈ ਆ, ਮੈਂ ਤਾਂ ਕਰਾ ਲਿਆ ਜੀ।
ਠੀਕ ਹੈ ਜੀ, ਓਕੇ।
ਮੇਰੇ ਮੇਰਾ ਘਰ ਵਾਲਾ ਦੂਜੀ ਜਨਾਨੀ ਰੱਖੀ ਬੈਠਿਆ ਸੀ ਸਾਲ, ਸੁਨੀਤਾ ਰਾਮ ਹੈ ਤੇ ਭਈਆ ਰਾਣੀ ਹੈ। ਇੱਕ ਮਿੰਟ, ਇੱਕ ਮਿੰਟ। ਇਹ ਮੇਰਾ ਘਰ ਵਾਲਾ ਸੀ, ਦੋ ਸਾਲ ਹੋ ਗਏ ਰੱਖੀ ਬੈਠਿਆ ਸੀ। ਮੈਨੂੰ ਕਹਿੰਦਾ ਤੇਰੇ ਕੋਲ ਕੀ ਸਬੂਤ ਆ? ਠੀਕ ਹੈ, ਅੱਜ ਦੋਨੇ ਰੰਗੇ ਹੱਥ ਫੜ ਲਏ ਮੈਂ। ਇਹ ਹੁਣ ਇਹ ਕਚਹਿਰੀ ਵਿੱਚ ਫੜੇ ਨੇ ਦੋਨੇ। ਪਤਾ ਨਹੀਂ ਮੈਨੂੰ ਤਾਂ ਕੀ ਕਰਨਾ ਨੇ। ਮੈਨੂੰ ਕਿਸੇ ਨੇ ਮੈਨੂੰ ਫੋਨ ਕੀਤਾ ਇੱਥੋਂ ਕਿਸੇ ਨੇ ਵੀ ਤੁਸੀਂ ਆ ਜਾਓ। ਮੈਂ ਮੈਂ ਲੋ ਕੈਂਪ 'ਚ ਵਿਆਹ ਕੇ ਆਈ ਹੋਈ ਆ। ਮੇਰਾ ਮੁੰਡਾ ਬਰਾਬਰ ਦਾ, ਮੇਰਾ ਮੁੰਡਾ ਇੱਧਰ ਹੀ ਘਰੇ ਗਿਆ, ਕੁੜੀ ਮੇਰੀ ਬਰਾਬਰ ਦੀ ਆ। ਹਾਂਜੀ ਹਾਂਜੀ। ਮੌਕੇ ਤੇ ਮੈਨੂੰ ਤਾਂ ਜੇਲ੍ਹ 'ਚ ਚਾਹੀਦਾ ਨਾ, ਦੋਨੇ ਜੇਲ੍ਹ 'ਚ ਪਹੁੰਚਾਣੇ ਮੈਂ ਤਾਂ ਦੋਨੇ ਇਹ। ਹਾਂ, ਬਸ ਪੁਲਿਸ ਕੋਲ ਗਈ ਸੀ, ਉਹਨਾਂ ਨੇ ਕੁਝ ਨਹੀਂ ਕੀਤਾ। ਇੱਥੇ ਥਾਣੇ ਜਾਂਦੇ ਗਲਤ।
ਤੁਹਾਨੂੰ ਨਹੀਂ ਲੱਗਦਾ ਕਿ ਇਹਦਾ ਜਿਹੜੀ ਅੰਦਰ ਅ, ਕੁੱਟਮਾਰ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਨੇ?
ਵਧੀਆ, ਐਵੇਂ ਹੀ ਹੋਣਾ ਚਾਹੀਦਾ।
ਕਿਉਂ?